ਸਾਡੇ ਚੈਨਲ ਤੇ ਹੋਰ ਨਵੀਆਂ ਤੇ ਤਾਜ਼ਾ ਨਿਊਜ਼ ਦੇਖਣ ਲਈ ਸਾਡੇ ਸੱਚ ਤੇ ਪਹਿਰਾ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰੋ।
ਪਾਤੜਾਂ ਪੁਲਿਸ ਨੇ ਟ੍ਰੈਫਿਕ ਪੁਲਿਸ ਸਮੇਤ ਵੱਖ-ਵੱਖ ਥਾਵਾਂ ਤੇ ਕੀਤੀ ਨਾਕਾਬੰਦੀ। ਹੋਲੀ ਦੇ ਤਿਉਹਾਰ ਦੇ ਮੱਦੇਨਜ਼ਰ ਹੁੱਲੜਬਾਜ਼ਾਂ ਤੇ ਕੱਸਿਆ ਸ਼ਿਕੰਜਾ, ਦਰਜਨ ਦੇ ਕਰੀਬ ਮੋਟਰਸਾਈਕਲਾਂ ਦੇ ਕੀਤੇ ਚਲਾਨ ਅਤੇ ਦੋ ਕੀਤੇ ਬੰਦ। ਅੱਜ ਪੱਚੀ ਮਾਰਚ ਦਿਨ ਸੋਮਵਾਰ ਨੂੰ ਬਾਅਦ ਦੁਪਹਿਰ ਇੱਕ ਵਜੇ ਹੋਲੀ ਦੇ ਤਿਉਹਾਰ ਨੂੰ ਦੇਖਦੇ ਹੋਏ ਪਾਤੜਾਂ ਪੁਲਿਸ ਨੇ ਸ਼ਹਿਰ ਦੇ ਭਗਤ ਸਿੰਘ ਚੌਂਕ ਅਤੇ ਟ੍ਰੈਫਿਕ ਪੁਲਿਸ ਨੇ ਪਾਤੜਾਂ ਦੇ ਪੁਰਾਣੇ ਬੱਸ ਸਟੈਂਡ ਤੇ ਕੀਤੀ ਨਾਕਾਬੰਦੀ ਦੌਰਾਨ ਮੋਟਰਸਾਈਕਲ ਤੇ ਹੁੱਲੜਬਾਜ਼ੀ ਕਰਨ ਵਾਲੇ ਅਤੇ ਬੁਲਟ ਦੇ ਪਟਾਕੇ ਵਜਾਉਣ ਵਾਲਿਆਂ ਦੇ ਖਿਲਾਫ ਕਾਰਵਾਈ ਕਰਦਿਆਂ ਦਰਜਨ ਦੇ ਕਰੀਬ ਮੋਟਰਸਾਈਕਲਾਂ ਦੇ ਜਿੱਥੇ ਚਲਾਨ ਕੱਟੇ ਗਏ, ਉੱਥੇ ਹੀ ਕੁਝ ਮੋਟਰਸਾਈਕਲ ਬੰਦ ਵੀ ਕੀਤੇ ਗਏ।
ਹਾਂਜੀ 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 ਆ ਜਿਵੇਂ ਕਿ ਅਸੀਂ ਆਪਾਂ ਦੇਖ ਰਹੇ ਹਾਂ, ਅੱਜ ਜਿਹੜਾ ਕਿ ਹੋਲੀ ਦਾ ਤਿਉਹਾਰ ਹੈਗਾ, ਤੋਂ ਜਿਹੜੀ ਹੁੱਲੜਬਾਜੀ ਨੂੰ ਧਿਆਨ ਵਿੱਚ ਰੱਖਦੇ ਜਿਹੜੇ ਅ, ਮਾਨਯੋਗ ਐਸਐਸਪੀ ਪਟਿਆਲਾ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਜੀ ਤੇ ਡੀਐਸਪੀ ਪਾਤੜਾਂ ਸਰਦਾਰ ਜੀ ਦਲਜੀਤ ਸਿੰਘ ਵਿਰਕ ਜੀ, ਉਹਨਾਂ ਦੇ ਜਿਹੜਾ ਨਿਸ- ਅ, ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜਾ ਅਸੀਂ ਨਾਕਾਬੰਦੀ ਕੀਤੀ ਹੈ ਤਾਂ ਕਿ ਜਿਹੜਾ ਹੋਲੀ ਦਾ ਤਿਉਹਾਰ ਹੈ, ਲੋਕੀ ਜਿਹੜਾ ਪੀਸਫੁਲੀ ਜਿਹੜਾ ਇਹਨੂੰ ਸੈਲੀਬ੍ਰੇਟ ਕਰ ਸਕਣ, ਕਿਸੇ ਤਰ੍ਹਾਂ ਦੀ ਕੋਈ ਹੁੱਲੜਬਾਜੀ ਜਿਹੜੀ ਨਾ ਕੀਤੀ ਜਾਵੇ।
ਕਿੰਨੇ ਚਲਾਨ ਜਿਹੜੇ ਕਰ ਚੁੱਕੇ ਹੋ ਤੱਕ?
ਹਾਂਜੀ, ਆ ਜਿਹੜੇ ਅਸੀਂ ਤਿੰਨ ਚਾਰ ਜਿਹੜੇ ਚਲਾਨ ਵੀ ਕ- ਕੀਤੇ ਨੇ ਤੇ ਬਾਉਂਡ ਵੀ ਕੀਤੇ ਨੇ, ਤੇ ਜਿਹੜੇ ਹੋਰ ਵੀ ਜਿਹੜੇ ਵਿਦਆਊਟ ਜਿਹੜੇ ਲਾਇਸੈਂਸ ਜਾਂ ਵਿਦਆਊਟ ਡਾਕੂਮੈਂਟ ਹੈਗੇ ਨੇ, ਉਹ ਅਸੀਂ ਜਿਹੜੀ ਕਾਰਵਾਈ ਕਰ ਹਾਂਜੀ, ਅਸੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਵੀ ਜਿਹੜਾ ਇੱਕ ਤਿਉਹਾਰ ਹੈਗਾ, ਇਹਨੂੰ ਆਪਾਂ ਪੀਸਫੁਲੀ ਮਨਾਈਏ ਜਿਹੜਾ, ਤੇ ਕਿਸੇ ਵੀ ਤਰ੍ਹਾਂ ਦੀ ਕੋਈ ਹੁੱਲੜਬਾਜੀ ਨਾ ਕਰੀਏ।
ਅਪੀਲ ਕੀ ਕਰਦੇ ਹੋ, ਅਪੀਲ?
ਜਿਹੜੇ ਕਲਰ ਨੇ, ਉਹ ਵੀ ਕੈਮੀਕਲ ਆਪਾਂ ਨਾ ਯੂਜ਼ ਕਰੀਏ, ਕਿਉਂਕਿ ਉਹ ਵੀ ਜਿਹੜੇ ਆਪਣੀ ਸਿਹਤ ਲਈ, ਆਪਣੇ ਅੱਖਾਂ ਲਈ ਜਾਂ ਹੋਰ ਆਰਗਨਸ ਲਈ ਹਾਨੀਕਾਰਕ ਨੇ। ਹਾਂਜੀ, ਆ ਦੇਖੋ, ਇਹ ਬਿਲਕੁਲ ਹੋ ਸਕਦਾ। ਤੋਂ ਆਪਾਂ ਲੋਕਾਂ ਨੂੰ ਇਹ ਅਪੀਲ ਕਰਦੇ ਹੈਗੇ ਵੀ ਜਿਹੜਾ ਇੱਕ ਤਿਉਹਾਰ ਹੈਗਾ, ਉਹਨੂੰ ਆਪਾਂ ਪੀਸਫੁਲੀ ਜਿਹੜਾ ਇੱਕ ਸੈਲੀਬ੍ਰੇਟ ਕਰੀਏ, ਨਾ ਕਿ ਜਿਹੜਾ ਕ- ਕਿਸੇ ਲਈ, ਆਪਣੇ ਲਈ ਜਾਂ ਕਿਸੇ ਹੋਰ ਲਈ ਜਿਹੜਾ ਇਹ ਨੁਕਸਾਨਦਾਈ ਹੋਵੇ। ਇਦਾਂ ਦੀ ਆਪਾਂ ਕੋਈ ਵੀ ਇਦਾਂ ਦਾ ਕੋਈ ਕੰਮ ਨਾ ਕਰੀਏ। ਸੋ ਜਿਹੜਾ ਕੋਈ ਇਦਾਂ ਦੇ ਕਰਦੇ ਹੈਗੇ ਨੇ, ਉਹਨਾਂ ਦਾ ਅਸੀਂ ਜਿਹੜਾ ਸਖਤੀ ਨਾਲ ਜਿਹੜਾ ਇਹ ਅ, ਨਜਿੱਠਿਆ ਜਾਵੇ।
ਹੋਲੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਸੀਨੀਅਰ ਅਫ- ਬਾਲਾਤਰ ਅਫਸਰਾਂ ਦੇ ਹੁਕਮਾਂ ਮੁਤਾਬਕ ਅੱਜ ਜਿਹੜੇ ਮੋਟਰਸਾਈਕਲਾਂ ਤੇ ਤੇ ਤਿੰਨ ਤਿੰਨ ਬਹਿ ਕੇ ਬੁਲਟ ਮੋਟਰਸਾਈਕਲ ਪਟਾਕੇ ਮਰਾਉਂਦੇ ਨੇ, ਹੁੱਲੜਬਾਜ਼ੀ ਕਰਦੇ ਨੇ, ਅਚਾਨਕ ਹਾਦਸੇ ਨੂੰ ਜਿਹੜਾ ਹੋਣ ਦਾ ਕਾਰਨ ਬਣ ਸਕਦੇ ਨੇ। ਇਹਨਾਂ ਨੂੰ ਰੋਕਣ ਵਾਸਤੇ ਉਹਨਾਂ ਦੇ ਦਰਜਨ ਦੇ ਕਰੀਬ ਚਲਾਨ ਕੀਤੇ ਨੇ।
ਬੰਦ ਵੀ ਕੀਤੇ ਨੇ ਕੁਛ?
ਦੋ ਮੋਟਰਸਾਈਕਲ ਬੰਦ ਕੀਤੇ ਨੇ ਜੋ ਜ਼ਿਆਦਾ ਹੁੱਲੜਬਾਜ਼ੀ ਕਰ ਰਹੇ ਸੀ।
ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ ਇਸ ਤਰ੍ਹਾਂ ਦੇ ਹੁੱਲੜਬਾਜ਼ੀ ਕਰਦੇ ਨੇ?
ਮੈਂ ਲੋਕਾਂ ਨੂੰ ਅਪੀਲ ਤੇ ਇਹੋ ਅਪੀਲ ਕਰਨੀ ਚਾਹੁੰਦਾ ਹਾਂ ਕਿ ਉਹ ਬੱਚਿਆਂ ਨੂੰ ਸਮਝਾ ਕੇ ਰੱਖਣ ਤੇ ਇੱਦਾਂ ਹੁੱਲੜਬਾਜ਼ੀ ਨਾ ਕਰਨ ਦੇਣ, ਤਿੰਨ ਤਿੰਨ ਮੋਟਰਸਾਈਕਲਾਂ ਤੇ ਨਾ ਬਹਿਣ ਦੇਣ, ਕੋਈ ਨੁਕਸਾਨ ਨਾ ਹੋ ਜਾਵੇ, ਕੋਈ ਅਣਸੁਖਾਵੀਂ ਘਟਨਾ ਨਾ ਹੋ ਵਾਪਰੇ।
ਜਾਰੀ ਰਹੂਗੀ ਤੁਹਾਡੀ ਇਹ?
ਇਹ ਇਹ ਮੁਹਿੰਮ ਇਸੇ ਤਰ੍ਹਾਂ ਹੀ ਜਾਰੀ ਰਹੂਗੀ।